ਫਿਰੋਜ਼ਪੁਰ ਦਾ RTO ਦਫ਼ਤਰ ਲਗਾਤਾਰ ਸੁਰਖੀਆਂ ਵਿੱਚ ਹੈ। ਲਗਾਤਾਰ ਹੀ ਵੱਡੇ ਸਵਾਲ ਜਿਹੜੇ ਆ ਉਹ ਫਿਰੋਜ਼ਪੁਰ ਦੇ RTO ਦਫ਼ਤਰ ਤੇ ਉੱਠ ਰਹੇ ਆ। ਕਿਤੇ ਲੋਕਾਂ ਨੂੰ ਲਾਇਸੈਂਸ ਲਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕਿਤੇ ਲੋਕਾਂ ਨੂੰ ਆਰਸੀਆਂ ਲਈ। ਤੇ ਅੱਜ ਜਿਹੜਾ ਮਾਮਲਾ ਸਾਹਮਣੇ ਆਇਆ, ਉਸ ਨੂੰ ਦੇਖ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇੱਕ ਸ਼ਖਸ ਜਿਹੜਾ ਆਪਣੀ ਗੱਡੀ ਹੀ ਇੱਥੇ RTO ਦਫ਼ਤਰ ਛੱਡਣ ਆ ਗਿਆ। ਕਹਿੰਦਾ ਗੱਡੀ ਮੈਂ ਅੱਜ ਇੱਥੇ ਛੱਡ ਜਾਣੀ ਆ, ਚਾਬੀ ਜਿਹੜੀ ਆ RTO ਦਫ਼ਤਰ ਦੇ ਮੁਲਾਜ਼ਮਾਂ ਨੂੰ ਜਿਹੜੀ ਆ ਫੜਾ ਜਾਣੀ ਆ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਉਸ ਨੂੰ ਪਰੇਸ਼ਾਨ ਜਿਹੜਾ ਉਹ ਕੀਤਾ ਜਾ ਰਿਹਾ ਤੇ ਪਰੇਸ਼ਾਨ ਹੋ ਕੇ ਅੱਜ ਉਹ ਅਖੀਰ ਆਪਣੀ ਗੱਡੀ ਜਿਹੜੀ ਆ ਉਹ RTO ਦਫ਼ਤਰ ਛੱਡਣ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ RTO ਦਫ਼ਤਰ ਦੀਆਂ ਹਨ। ਤਾਂ ਲਗਾਤਾਰ ਹੀ ਸਵਾਲਾਂ ਦੇ ਘੇਰੇ ਵਿੱਚ RTO ਦਫ਼ਤਰ, ਤਾਂ ਜਿੱਥੇ ਲੋਕਾਂ ਨੂੰ ਆਰਸੀ ਲਈ ਪਰੇਸ਼ਾਨ ਹੋਣਾ ਪੈ ਰਿਹਾ। ਸਾਹਮਣੇ ਤਸਵੀਰ ਦੇਖੋਗੇ, ਇਹ ਉਹ ਸ਼ਖਸ ਆ ਜਿਹੜਾ ਅੱਜ ਇੱਥੇ ਗੱਡੀ ਛੱਡਣ ਲਈ ਆਇਆ ਹੋਇਆ। ਪਿਛਲੇ ਕਈ ਦਿਨਾਂ ਤੋਂ ਇਹ ਚੱਕਰ ਲਗਾ ਰਿਹਾ, ਪਰ ਇਸ ਦੀ ਕੋਈ ਵੀ ਸੁਣਵਾਈ ਜਿਹੜੀ ਆ ਉਹ ਨਹੀਂ ਹੋ ਰਹੀ। ਫਾਈਲ ਤੱਕ ਜਿਹੜੀ ਆ ਉਹ ਕਾਗਜ਼ ਜਿਹੜੇ ਆ ਉਹ ਨਹੀਂ ਫੜੇ ਜਾ ਰਹੇ ਆ। ਤਾਂ ਗੱਲਬਾਤ ਕਰ ਲੈਨੇ ਬਾਈ ਨਾਲ, ਬਾਈ ਇੱਥੇ ਪਹੁੰਚਿਆ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਆ ਚਾਬੀ ਦੇਖ ਸਕਦੇ ਹੋ, ਆ ਗੱਡੀ ਦੀ ਚਾਬੀ ਆ ਜਿਹੜੀ ਆਹ ਗੱਡੀ ਆ, ਇਸ ਗੱਡੀ ਨੂੰ RTO ਦਫ਼ਤਰ ਇਹ ਬਾਈ ਜਿਹੜਾ ਛੱਡਣ ਆਇਆ ਹੋਇਆ, ਕਿਉਂਕਿ ਇੰਨਾ ਕੁ ਥੱਕ ਹਾਰ ਗਿਆ, ਪਰੇਸ਼ਾਨ ਹੋ ਚੁੱਕਿਆ RTO ਦਫ਼ਤਰ ਵਿੱਚ ਗੇੜੇ ਮਾਰ ਮਾਰ। ਅਖੀਰ ਅੱਜ ਉਸਨੇ ਆ ਕੇ ਸਾਹਮਣੇ ਗੱਡੀ ਜਿਹੜੀ ਆ, ਉਧਰ ਸਾਹਮਣੇ ਦੇਖੋਗੇ RTO ਦਫ਼ਤਰ ਦਾ ਗੇਟ ਆ ਤੇ ਗੇਟ ਦੇ ਸਾਹਮਣੇ ਜਿਹੜੀ ਇਸਨੇ ਗੱਡੀ ਜਿਹੜੀ ਆ ਉਹ ਲਗਾ ਦਿੱਤੀ ਆ। ਗੱਲਬਾਤ ਕਰ ਲੈਂਦੇ ਹਾਂ। ਵੀਰ, ਨਾਮ ਕੀ ਆ ਤੁਹਾਡਾ?
ਜਸਵਿੰਦਰ ਸਿੰਘ ਜੀ।
ਕਿਹੜਾ ਪਿੰਡ ਕਿਹੜਾ?
ਪਿੰਡ ਜੀ ਛਾਂਗਰ ਠਾੜ, ਤਹਿਸੀਲ ਗੁਰੂ ਹਰਸਹਾਏ।
ਕੀ ਪਰੇਸ਼ਾਨੀ ਇੰਨੀ ਕੀ ਬਣ ਗਈ ਕਿ ਤੁਸੀਂ ਗੱਡੀ ਲਿਆ ਕੇ RTO ਦਫ਼ਤਰ ਦੇ ਮੂਹਰੇ ਲਾਤੀ ਤੇ ਚਾਬੀ ਫੜਾਉਣ ਜਾ ਰਹੇ ਹੋ?
ਪਰੇਸ਼ਾਨੀ ਇਸ ਪ੍ਰਕਾਰ ਹੈ ਜੀ, ਮੈਂ ਗੱਡੀ 28 ਫਰਵਰੀ 2024 ਚ ਗੱਡੀ ਜੋ ਕਿ ਜੋਧਪੁਰ ਤੋਂ ਖਰੀਦੀ ਸੀ, ਮੈਂ ਆਪਣੀ ਫਾਈਲ ਤਿਆਰ ਕਰਾ ਕੇ RTO office Firozpur ਚ ਜਮ੍ਹਾਂ ਕਰਾ ਦਿੱਤੀ ਸੀ। ਪਰ ਮੈਂ ਫਿਰ ਦੁਬਾਰਾ ਤੋਂ 4 ਮਹੀਨੇ ਬਾਅਦ ਆਇਆ ਤੇ ਮੇਰੀ ਫਾਈਲ ਵੀ ਗੁੰਮ ਹੋ ਚੁੱਕੀ ਸੀ ਔਰ ਗੱਡੀ ਵੀ ਮੇਰੀ ਆਨਲਾਈਨ ਨਹੀਂ ਚੜ੍ਹੀ ਸੀ ਤੇ ਨਾ ਹੀ ਮੇਰੀ ਆਰਸੀ ਘਰ ਬਣ ਕੇ ਆਈ ਸੀ। ਤੇ ਫਿਰ ਦੁਬਾਰਾ ਤੋਂ ਮੈਂ ਆਪਣੀ ਉਸ ਫਾਈਲ ਦੀ ਫੋਟੋਕਾਪੀ ਰੱਖੀ ਸੀ, ਜੋ ਕਿ ਮੈਂ ਆਪਣੀ ਫਿਰ ਫੋਟੋਕਾਪੀ ਦੀ ਫਾਈਲ ਔਰ ਆਪਣੀ ਫਾਈਲ ਦੁਬਾਰਾ ਨਿਊ ਤਿਆਰ ਕਰਾ ਕੇ ਫਿਰ ਦੁਬਾਰਾ ਤੋਂ ਮੈਂ ਰਜਿਸਟਰ 'ਚ ਐਂਟਰੀ ਕਰਾ ਕੇ, ਜੋ ਕਿ ਰਜਿਸਟਰ ਐਂਟਰੀ ਵੀ 831 ਨੰਬਰ ਹੈ, ਜਿਸ ਵਿੱਚ ਦੁਬਾਰਾ ਤੋਂ ਮੈਂ ਫਾਈਲ ਤਿਆਰ ਕਰਾਈ ਸੀ। ਤੇ ਪਰ ਉਹ ਫਾਈਲ ਜੋ ਕਿ ਦੁਬਾਰਾ ਤੋਂ ਵੀ ਮੇਰੀ ਆਰਸੀ ਇੰਪਰੂਵ ਨਹੀਂ ਹੋਈ ਜੀ। ਤੇ ਪ੍ਰਕਾਰ ਇਹ ਲਗਾਤਾਰ ਇੱਕ ਸਾਲ ਤੋਂ ਮੈਂ ਗੇੜੇ ਮਾਰ ਰਿਹਾ ਜੀ। ਮੇਰੇ RTO office Firozpur ਤੋਂ ਆਰਸੀ ਇੰਪਰੂਵ ਔਰ ਆਰਸੀ ਦਾ ਕੰਮ ਨਹੀਂ ਹੋ ਰਿਹਾ ਜੀ।
ਤਾਂ ਹੁਣ ਕੋਈ ਗੱਲਬਾਤ ਹੋਈ ਆ ਅੰਦਰ ਜਿਹੜੇ ਮੁਲਾਜ਼ਮ ਬੈਠੇ ਹੋਏ ਆ?
ਅੰਦਰ ਜੀ ਮੈਂ ਤਾਂ ਲਗਾਤਾਰ ਇੱਕ ਸਾਲ ਤੋਂ ਹੀ ਆ ਰਿਹਾ। ਜੇ 12 ਨੰਬਰ ਕਮਰੇ 'ਚ ਜਾਂਦੇ ਆ, RTO office Firozpur ਦਾ ਜੋ ਮੇਨ ਦੱਸਦੇ ਆ ਵੀ ਜਿੱਥੇ ਕੰਮ ਹੁੰਦਾ 12 ਨੰਬਰ ਕਮਰਾ ਹੈ, 12 ਵਿੱਚ ਜਾਂਦੇ ਆ ਤਾਂ ਉਹ ਕਹਿੰਦੇ ਨੇ 13 ਨੰਬਰ ਕਮਰੇ 'ਚ ਆਏਗਾ। 13 ਨੰਬਰ, ਜੇ 12 ਨੰਬਰ ਕਮਰੇ 'ਚ ਕੋਈ ਮੁਲਾਜ਼ਮ ਬੈਠਾ ਹੁੰਦਾ ਹੈ ਤਾਂ ਉਹ ਕਹਿ ਦਿੰਦਾ 13 ਨੰਬਰ ਜਾਓ, 13 ਨੰਬਰ 'ਚ ਕੋਈ ਵੀ ਨਹੀਂ ਬੈਠਾ ਹੁੰਦਾ ਜੀ।
ਤਾਂ ਹੋਰ ਆਰਟੀਓ ਨਾਲ ਨਹੀਂ ਕੋਈ ਗੱਲਬਾਤ ਹੋਈ ਕਿ ਮੈਨੂੰ ਇਸ ਤਰ੍ਹਾਂ ਪਰੇਸ਼ਾਨ ਜਿਹੜਾ ਕੀਤਾ ਜਾ ਰਿਹਾ?
RTO office ਜੋ ਅਫਸਰ ਸਾਹਿਬ ਹੀ, ਉਹਨੂੰ ਵੀ ਮੈਂ ਪਿਛਲੀ ਜੋ ਉੱਪਰ ਕਮਰੇ 'ਚ ਬੈਠਦੇ ਆ, ਉਹਨਾਂ ਨੂੰ ਵੀ ਦੋ ਵਾਰ ਮੈਂ ਕਿਹਾ ਸੀ, ਦੋ ਵਾਰ ਉਹਨੂੰ ਮਿਲ ਕੇ ਆਇਆ, ਸਰ ਮੇਰੀ ਫਾਈਲ ਗੁੰਮ ਹੋ ਗਈ। ਦੁਬਾਰਾ ਤੋਂ ਵੀ ਮੈਂ ਫਾਈਲ ਦੇ ਕੇ ਗਿਆ, ਪਰ ਮੇਰਾ ਕੰਮ ਆਰਸੀ ਇੰਪਰੂਵ ਨਹੀਂ ਹੋ ਰਹੀ, ਨਾ ਆਰਸੀ ਮੇਰੇ ਘਰ ਬਣ ਕੇ ਆ ਰਹੀ ਹੈ।
ਕੋਈ ਕਾਰਨ ਦੱਸਿਆ ਕਿ ਕਾਹਤੋਂ ਨਹੀਂ ਆਰਸੀ ਅਪਰੂਵ ਜਿਹੜੀ ਹੋ ਰਹੀ ਹੈ?
ਕਾਰਨ ਜੀ ਪਹਿਲਾਂ ਦੱਸਦੇ ਸੀ ਵੀ ਤੁਸੀਂ ਜਿੱਥੋਂ ਗੱਡੀ ਏਜੰਸੀ ਤੋਂ ਖਰੀਦੀ ਹੈ, ਉਧਰੋਂ ਪ੍ਰੋਬਲਮ ਆ ਰਹੀ, ਲੇਕਿਨ ਮੈਂ ਉਧਰ ਵਾਰ-ਵਾਰ ਫੋਨ ਕਰਕੇ ਉਹ ਕਹਿੰਦੇ ਆ ਵੀ ਕੰਮ RTO office ਦਾ ਰਹਿ ਬਾਕੀ ਬਚਿਆ ਹੈ, ਸਾਡੇ ਵੱਲੋਂ ਕੰਮ ਹੋ ਚੁੱਕਿਆ ਹੈ। ਔਰ ਜੋ ਇੱਧਰ ਆ ਕੇ ਪਤਾ ਲੱਗਦਾ ਹੈ ਕੰਪਿਊਟਰ ਤੇ ਜਦ ਮੇਰੀ ਫਾਈਲ ਦਾ ਬਾਇਓਡਾਟਾ ਕੱਢਦੇ ਨੇ ਤੇ ਕਹਿੰਦੇ ਆ ਡਾਕੂਮੈਂਟ ਉਲਟ ਪੁਲਟ ਲੱਗ ਗਏ ਨੇ, ਜਿਸ ਕਾਰਨ ਵੀ ਤੇਰੇ ਆਰਸੀ ਇੰਪਰੂਵ ਨਹੀਂ ਹੋ ਰਹੀ। ਤੇ ਇਹ ਜ਼ਿੰਮੇਵਾਰੀ ਜੋ ਮੁਲਾਜ਼ਮ ਦਫ਼ਤਰ ਨੇ, ਇਹ ਡਾਕੂਮੈਂਟ ਦੀ ਕਾਰਵਾਈ ਉਹਨਾਂ ਦੀ ਹੁੰਦੀ ਹੈ। ਜੇ ਉਹਨਾਂ ਕੋਲ ਨਹੀਂ ਹੋ ਸਕਦੀ ਤਾਂ ਆਈਡੀ ਵਗੈਰਾ ਸਾਨੂੰ ਦੇਣ, ਅਸੀਂ ਪੜ੍ਹੇ ਲਿਖੇ ਬੰਦੇ ਤੋਂ ਇਹ ਕੰਮ ਕਰਵਾ ਸਕੀਏ।
ਨੰਬਰ ਵਗੈਰਾ ਲੱਗਾ ਹੋਇਆ?
ਨੰਬਰ ਜੀ, ਗੱਡੀ ਦਾ ਨੰਬਰ ਲੱਗਾ ਹੈ ਜੀ, ਸਰਕਾਰੀ ਨੰਬਰ ਪਲੇਟ ਲੱਗੀ ਹੈ। ਉਸ ਤੋਂ ਬਾਅਦ ਮੇਰੀ ਗੱਡੀ ਦੀ ਆਰਸੀ ਇੰਪਰੂਵ ਨਹੀਂ ਹੋਈ, ਜੋ ਕਿ ਆਨਲਾਈਨ ਵੀ ਨਹੀਂ ਬੋਲਦੀ, ਔਰ ਨਾ ਮੈਂ ਆਪਣੀ ਗੱਡੀ ਕਿਸੇ ਕੰਮ ਕਾਰ ਤੇ ਲਾ ਸਕਦਾ ਹਾਂ, ਜੋ ਕਿ ਬੈਂਕ ਵਿੱਚੋਂ ਮੈਂ ਕਿਸ਼ਤਾਂ ਲੈ ਕੇ ਗੱਡੀ ਲਈ ਸੀ, 11,263 ਰੁਪਏ ਕਿਸ਼ਤ ਜਾਂਦੀ ਹੈ ਤੇ ਮੇਰਾ ਗੱਡੀ ਦਾ ਕੋਈ ਕੰਮ ਨਹੀਂ ਚੱਲ ਰਿਹਾ।
ਹੁਣ ਤਾਂ ਫਿਰ ਕਿਸ਼ਤਾਂ ਵੀ ਪੱਲਿਓਂ ਪੈ ਰਹੀਆਂ ਹੋਣੀਆਂ, ਕਿਉਂਕਿ ਰੋਡ ਤੇ ਤੁਸੀਂ ਚਲਾ ਨਹੀਂ ਸਕਦੇ।
ਹਾਂਜੀ, ਕਿਸ਼ਤਾਂ ਵੀ ਪੱਲੋਂ ਜੀ, ਗਹਿਣਾ ਗੱਟਾ ਵੇਚ ਤੇ ਜੋ ਅਸੀਂ ਕਿਸ਼ਤਾਂ ਲਾ ਰਹੇ ਸੀ, ਤੇ ਮੈਨੂੰ ਇੱਥੇ ਵੀ 1 ਸਾਲ ਤੋਂ ਉੱਪਰ ਚੱਕਰ ਮਾਰਦੇ ਹੋ ਰਿਹਾ, ਪਰ ਮੇਰੀ ਗੱਡੀ ਦਾ ਕੋਈ ਵੀ ਇੰਪਰੂਵ ਨਾ ਹੋਈ, ਨਾ ਮੇਰੀ ਆਰਸੀ ਬਣ ਕੇ ਆਈ।
ਤਾਂ ਤੁਸੀਂ ਸੁਣ ਸਕਦੇ ਹੋ, ਇਹ ਹਾਲਾਤ ਆ ਫਿਰੋਜ਼ਪੁਰ ਦੇ ਆਰਟੀਓ ਦਫ਼ਤਰ ਦੇ। ਇੱਕ ਗਰੀਬ ਬੰਦੇ ਨੇ ਗਹਿਣਾ ਗੱਟਾ ਵੇਚ ਕੇ, ਕਰਜ਼ਾ ਚੁੱਕ ਕੇ ਗੱਡੀ ਜਿਹੜੀ ਲਈ ਸੀ ਕਿ ਉਹ ਰੋਜ਼ਗਾਰ ਕਰੂਗਾ, ਪਰ ਉਸ ਦੀ ਆਰਸੀ ਜਿਹੜੀ ਆ ਉਹ ਨਹੀਂ ਬਣਾਈ ਜਾ ਰਹੀ। ਕਰਜ਼ੇ ਦੀ ਪੰਡ ਜਿਹੜੀ ਆ ਉਹ ਸਿਰ ਚੜ੍ਹ ਗਈ ਆ, ਕਿਸ਼ਤਾਂ ਲਹਿ ਨਹੀਂ ਰਹੀਆਂ। ਅਖੀਰ ਅੱਜ ਅੱਕ ਕੇ ਉਹ ਬੰਦਾ ਆਰਟੀਓ ਦਫ਼ਤਰ ਪਹੁੰਚਿਆ ਤੇ ਗੱਡੀ ਜਿਹੜੀ ਆ ਇੱਥੇ ਖੜ੍ਹੀ ਕਰਕੇ ਚੱਲਿਆ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਆਰਟੀਓ ਫਿਰੋਜ਼ਪੁਰ ਨਾਲ ਵੀ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਕਿਹਾ ਕਿ ਉਹ ਜਲਦ ਹੀ ਇਸ ਸਮੱਸਿਆ ਦਾ ਹੱਲ ਜਿਹੜਾ ਉਹ ਕਰਵਾਉਣਗੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਸਲੇ ਦਾ ਹੱਲ ਨਿਕਲਦਾ ਜਾਂ ਇਹ ਵੀਰ ਇਸੇ ਤਰ੍ਹਾਂ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਉਹ ਕਰਦਾ ਰਹੇਗਾ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।